ਨੂੰ ਸੰਜੀਵਨੀ ਵਿਹਾਰ ਦੀਆਂ ਕੋਠੀਆਂ ਵਿਖਾਉਂਦੇ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਸਾਹਮਣੇ ਤਸਵੀਰਾਂ ਜਿਹੜੀਆਂ ਉਹ ਸਾਂਝੀਆਂ ਕੀਤੀਆਂ ਜਾਣ। ਤਾਂ ਹੁਣ ਸੰਜੀਵਨੀ ਵਿਹਾਰ ਦਾ ਦੂਸਰਾ ਰੰਗ ਵਿਖਾ ਦਈਏ ਕਿ ਆਹ ਦੂਸਰਾ ਰੰਗ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਅੱਗੇ ਹੋ ਕੇ ਆਹ ਤਸਵੀਰਾਂ ਆਹ ਵੇਖੋ ਕਿ ਇਸ ਤਰ੍ਹਾਂ ਕਿੱਥੇ ਹੁੰਦਾ ਹੈ। ਸ਼ਹਿਰ ਦੇ ਵਿੱਚ ਰਹਿੰਦਿਆਂ ਥੋੜਾ ਜਿਹਾ ਉਰੇ ਹੋਇਆ ਜਾਵੇ, ਉਰੇ ਹੋ ਕੇ ਬਿਲਕੁਲ ਐ ਪੂਰੀਆਂ ਤਸਵੀਰਾਂ ਵਿਖਾਈਆਂ ਜਾਣ ਤਾਂ ਕਰਕੇ ਕੈਮਰਾ ਕਿ ਆਹ ਤਸਵੀਰਾਂ ਨੇ ਸੰਜੀਵਨੀ ਵਿਹਾਰ ਦੀਆਂ। ਔਰ ਇਹ ਸੰਜੀਵਨੀ ਬੂਟੀ ਆ ਜਾਂ ਕਿਹੜੀ ਬੂਟੀ ਆ ਜੋ ਛੱਤਾਂ ਦੇ ਉੱਤੇ ਚੜ ਗਈ ਆ, ਡਬਲ ਸਟੋਰੀਆਂ ਦੇ ਉੱਤੇ ਚੜ ਗਈ ਆ। ਤਾਂ ਦੂਸਰੀ ਤਰਫ ਦੱਸ ਦਈਏ ਕਿ ਆਹ ਜੋ ਪਲਾਟ ਨੇ, ਆ ਜਿੰਨੇ ਵੀ ਪਲਾਟ ਹੈ ਗੰਦਗੀ ਦੇ ਭਰੇ ਆ, ਜਿਸ ਦੇ ਵੀ ਪਲਾਟ ਹੈ, ਜੇ ਉਸਨੇ ਸਫਾਈ ਨਹੀਂ ਕਰਨੀ ਤਾਂ ਮੁੱਖ ਮੰਤਰੀ ਸਾਹਿਬ ਦੇ ਆਰਡਰ ਕਿੱਥੇ ਗਏ, ਡੀਸੀ ਸਾਹਿਬ ਦੇ ਆਰਡਰ ਕਿੱਥੇ ਗਏ? ਉਹ ਕਿਸੇ ਮਹਿਕਮੇ ਨੇ ਜਿਹੜਾ ਉਹਦੇ ਵੱਲ ਧਿਆਨ ਨਹੀਂ ਦਿੱਤਾ। ਡੀਸੀ ਸਾਹਿਬ ਨੇ ਇੱਕ ਆਰਡਰ ਦਿੱਤੇ ਸੀ ਕਿ ਅਗਰ ਨਗਰ ਕੌਂਸਲ ਇਹਦੀ ਸਫਾਈ ਜਿਹੜੀ ਕਰਾਉਣੀ ਚਾਹੁੰਦਾ ਤਾਂ ਉਹਨਾਂ ਦੇ ਘਰ ਨੋਟਿਸ ਭੇਜੇ ਜਾਣ। ਤਾਂ ਜੇ ਉਹ ਆਪਣੇ ਪਲਾਟਾਂ ਦੀ ਸਫਾਈ ਨਹੀਂ ਕਰਦੇ, ਜੋ ਲੈਂਡਲੋਰਡ ਨੇ ਜੇ ਆਪਣੇ ਪਲਾਟ ਦੀ ਸਫਾਈ ਨਹੀਂ ਕਰਦੇ ਤਾਂ ਉਹਨਾਂ ਦੇ ਉੱਤੇ ਬਣਦੀਆਂ ਧਾਰਾਵਾਂ ਤਹਿਤ ਕਾਰਵਾਈਆਂ ਹੋਣਗੀਆਂ, ਤਾਂ ਨਹੀਂ ਤਾਂ ਨਗਰ ਕੌਂਸਲ ਉਹਨਾਂ ਦੇ ਉੱਤੇ ਖਰਚਾ ਪਾਵੇਗਾ ਜੇ ਨਗਰ ਕੌਂਸਲ ਨੂੰ ਸਫਾਈ ਕਰਨੀ ਪੈ ਗਈ। ਤਾਂ ਨਗਰ ਕੌਂਸਲ ਨੇ ਅਜੇ ਦੀਨਾ ਨਗਰ ਵਿੱਚ ਲੱਗਦਾ ਨਹੀਂ ਕਿ ਕੋਈ ਕਾਰਵਾਈ ਕੀਤੀ ਹੋਵੇ, ਅਜੇ ਡੀਸੀ ਸਾਹਿਬ ਦਾ ਹੁਕਮ ਨਹੀਂ ਮੰਨਿਆ। ਤਾਂ ਅਸੀਂ ਦੱਸ ਦਈਏ ਕਿ ਅਸੀਂ ਸੰਜੀਵਨੀ ਵਿਹਾਰ ਦੇ ਵਿੱਚ ਹੈ ਔਰ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਥੋੜਾ ਜਿਹਾ ਅੱਗੇ ਹੋਰ ਆਇਆ ਜਾਵੇ। ਔਰ ਇਹ ਸੰਜੀਵਨੀ ਵਿਹਾਰ ਹੈ ਔਰ ਇਹ ਕਲੋਨੀ ਆ, ਤਾਂ ਲੋਕ ਕਿੰਨੇ ਪਰੇਸ਼ਾਨ ਨੇ। ਤਾਂ ਗਲੀਆਂ ਵੀ ਅਜੇ ਕੱਚੀਆਂ ਨੇ। ਗਾਹਾਂ ਦੀ ਤਸਵੀਰਾਂ ਦੱਸ ਦਈਏ ਕਿ ਆ ਗਾਂਹ ਵਾਲੇ ਕੋਠੀਆਂ ਵਾਲੇ ਜਾਂ ਇਹ ਘਰਾਂ ਵਾਲੇ, ਇਹਨਾਂ ਦੇ ਹਾਲਾਤ ਕੀ ਆ। ਆਹ ਦੀਨਾ ਨਗਰ ਦਾ ਵਿਕਾਸ ਏ, ਇਹ ਸਾਡੇ ਸ਼ਹਿਰ ਦਾ ਵਿਕਾਸ ਹੈ। ਕਹਿੰਦੇ ਜੀ ਦੀਨਾ ਨਗਰ ਬਹੁਤ ਡਿਵੈਲਪ ਹੋਇਆ। ਪਿਛਲੀਆਂ ਸਰਕਾਰਾਂ ਵੇਲੇ ਤੋਂ ਲੈ ਕੇ ਬੜੇ ਦਾਅਵੇ ਕੀਤੇ ਗਏ ਕਿ ਅਸੀਂ ਬਹੁਤ ਵਿਕਾਸ ਕੀਤੇ ਆ। ਜਦੋਂ ਟੈਂਟ ਲੱਗਣੇ ਆ ਤਾਂ ਉਦੋਂ ਇਹੀ ਕਿਹਾ ਜਾਣਾ ਕਿ ਅਸੀਂ ਬਹੁਤ ਵਿਕਾਸ ਕਰਿਆ। ਤਾਂ ਹੁਣ ਤੁਸੀਂ ਵਿਕਾਸ ਵੇਖ ਹੀ ਲਿਆ ਕਿ ਆਹ ਵਿਕਾਸ ਹੈ। ਆਹ ਪਲਾਟਾਂ ਵਾਲਿਆਂ ਨੂੰ ਅਜੇ ਨੋਟਿਸ ਕੋਈ ਨਹੀਂ ਭੇਜਿਆ ਹੋਵੇਗਾ। ਆਹ ਪਲਾਟਾਂ ਵਾਲੇ ਵੇਖ ਲਓ ਤੁਸੀਂ ਕਿ ਕੀ ਹਾਲਾਤ ਹੈ। ਪਲਾਟ ਲੈ ਕੇ ਮਹਿੰਗੇ ਕਰਨ ਨੂੰ ਰੱਖੇ ਹੋਏ ਆ ਔਰ ਲੋਕਾਂ ਵਾਸਤੇ ਪਰੇਸ਼ਾਨੀ ਬਣੀ ਹੋਈ ਆ। ਔਰ ਸੱਪ ਕੱਖ ਕਾਨ ਇਹਨਾਂ ਦੇ ਘਰਾਂ ਵਿੱਚ ਜਾਂਦਾ ਔਰ ਲਗਾਤਾਰ ਲੋਕ ਪਰੇਸ਼ਾਨੀ ਕੱਟਦੇ ਆ। ਤਾਂ ਹੁਣ ਅਸੀਂ ਦੀਨਾ ਨਗਰ ਦੇ ਸੰਜੀਵਨੀ ਵਿਹਾਰ ਵਿੱਚ ਖੜੇ ਆ, ਤਾਂ ਜੋ ਜੜੀਆਂ ਬੂਟੀਆਂ ਲੋਕਾਂ ਦੇ ਤਿੰਨ ਤਿੰਨ ਮੰਜ਼ਲੀ ਘਰਾਂ ਨੂੰ ਚਲੀਆਂ ਗਈਆਂ, ਉਹ ਲੋਕ ਕੀ ਕਰਨ? ਸਿਰਫ ਇੱਕ ਮੈਸੇਜ ਹੀ ਦੇਣਾ ਹੈ। ਇਹਨਾਂ ਵਿੱਚ ਕਈ ਪ੍ਰਧਾਨਾਂ ਦੇ ਪਲਾਟ ਨੇ, ਕਈ ਐਮਸੀਆਂ ਦੇ ਪਲਾਟ ਨੇ, ਕਈ ਵੱਡੇ ਵੱਡੇ ਲੈਂਡਲੋਰਡਾਂ ਦੇ ਪਲਾਟ ਨੇ, ਪਰ ਉਹ ਦੱਸ ਦਈਏ ਕਿ ਲੋਕ ਕੀ ਕਰਨ। ਆਮ ਜਨਤਾ ਬੋਲ ਨਹੀਂ ਸਕਦੀ, ਆਮ ਜਨਤਾ ਜਿਹੜੀ ਆ ਉਹ ਚੁੱਪ ਰਹਿੰਦੀ ਆ ਔਰ ਧਨਾਢ ਲੋਕ ਜਿਹੜੇ ਆ ਆਪਣੀ ਗੰਦਗੀ ਹਰ ਇੱਕ ਘਰ ਦੇ ਅੱਗੇ ਪਾ ਛੱਡਦੇ ਆ। ਔਰ ਆ ਪਲਾਟਾਂ ਦੇ ਹਾਲਾਤ ਵੇਖ ਲਏ ਤੁਸੀਂ, ਤੁਹਾਨੂੰ ਜੜੀ ਬੂਟੀ ਵਿਖਾ ਦਿੱਤੀ ਆ। ਤਾਂ ਹੁਣ ਵੇਖਦੇ ਆ ਕਿ ਨਗਰ ਕੌਂਸਲ ਡੀਸੀ ਸਾਹਿਬ ਦੇ ਹੁਕਮਾਂ ਦੀ ਕੋਈ ਪੈਰਵਾਈ ਕਰਦਾ ਜਾਂ ਨਹੀਂ ਕਰਦਾ, ਔਰ ਜੇ ਨਹੀਂ ਕਰਦਾ ਤਾਂ ਫਿਰ ਡੀਸੀ ਸਾਹਿਬ ਅੱਗੇ ਕੀ ਕਾਰਵਾਈ ਕਰਦੇ ਨੇ। ਔਰ ਤਸਵੀਰਾਂ ਅਸੀਂ ਪੂਰੀਆਂ ਦੀਨਾ ਨਗਰ ਦੀਆਂ ਵਿਖਾਉਂਦੇ ਰਵਾਂਗੇ, ਵਿਕਾਸ ਵੀ ਵਿਖਾਵਾਂਗੇ ਔਰ ਜੋ ਲੈਂਡਲੋਰਡ ਨੇ ਆਪਣੇ ਪਲਾਟ ਸਾਫ਼ ਨਹੀਂ ਕਰਦੇ ਉਹ ਵੀ ਵਿਖਾਵਾਂਗੇ। ਔਰ ਇਹ ਵੀਡੀਓ ਨੂੰ ਤੁਸੀਂ ਕਿਵੇਂ ਵੇਖਦੇ ਹੋ ਇਸ ਬਾਰੇ ਕਮੈਂਟ ਕਰ ਦਿਓ, ਵੀਡੀਓ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾ ਨਗਰ, ਜ਼ਿਲ੍ਹਾ ਗੁਰਦਾਸਪੁਰ।